ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਾਂਗੇ ਜਿਹੜਾ ਬੈਂਸ ਸਾਹਿਬ ਤੇ ਅਕਾਲ ਤਖਤ ਦੇ ਜਥੇਦਾਰ ਸਾਹਿਬ ਦੇ ਵਿੱਚ ਵਾਰਤਾਲਾਪ ਹੋਇਆ ਤੇ ਜਿਹੜਾ ਭਗਵੰਤ ਮਾਨ ਤੇ ਪ੍ਰਤਾਪ ਬਾਜਵੇ ਦੇ ਵਿੱਚ ਐਫ ਆਈ ਆਰ ਤੇ ਇਹ ਸਾਰਾ ਰੌਲਾ ਪਿਆ, ਇਹਦੇ ਬਾਰੇ। ਪਹਿਲਾਂ ਤਾਂ ਆਪਾਂ ਪ੍ਰਤਾਪ ਬਾਜਵਾ ਜੀ ਦੀ ਤੇ ਭਗਵੰਤ ਮਾਨ ਜੀ ਦੀ ਗੱਲ ਕਰੀਏ। ਉਹਨਾਂ ਨੇ ਬੰਬਾਂ ਦਾ ਨਾਮ ਲਿਆ ਤੇ ਉਹਨਾਂ ਨੇ ਐਫ ਆਈ ਆਰ ਕੱਟੀ। ਇਹ ਸਾਰਾ ਕੁਝ ਇੱਕ ਕਾਮਾ ਰੌਲੀ ਪਾਉਣ ਲਈ ਹੈ, ਨਾ ਕੋਈ ਇਹਦੇ ਚੋਂ ਕੁਝ ਨਿਕਲਣਾ। ਇਹ ਜਿਹੜਾ ਚਾਰ ਦੀਵਾਰੀਆਂ ਸਕੂਲਾਂ ਦੀਆਂ ਤੇ ਬਾਥਰੂਮ ਬਣਾ ਕੇ, ਇਹ ਨੀਂਹ ਪੱਥਰ ਲਾ ਕੇ ਤੇ ਆਪਣੀ ਵਾਹਵਾਹੀ ਖੱਟਣੀ ਚਾਹੁੰਦੇ ਸੀ। ਉਹਦੇ ਤੇ ਇਹਨਾਂ ਦਾ ਬਹੁਤ ਜ਼ਿਆਦਾ ਵੱਡੇ ਲੈਵਲ ਤੇ ਕ੍ਰਿਟਿਸਿਜ਼ਮ ਹੋਇਆ। ਉਹ ਕ੍ਰਿਟਿਸਿਜ਼ਮ ਨੂੰ ਲੁਕਾਉਣ ਲਈ ਇਹਨਾਂ ਨੇ ਨਵਾਂ ਮੁੱਦਾ ਚਲਾਤਾ। ਪ੍ਰਤਾਪ ਬਾਜਵਾ ਜੀ ਤੇ ਭਗਵੰਤ ਮਾਨ ਜੀ ਆਪਸ 'ਚ ਖੇਡਣ ਲੱਗ ਗਏ, ਕਿਉਂਕਿ ਇਹ ਖੇਡ ਇਹ ਹੈ, ਇਹਦੇ 'ਚ ਕੋਈ ਸਜ਼ਾ ਨਹੀਂ ਹੋਣੀ। ਜਿਹੜੇ ਪਹਿਲਾਂ ਵੀ ਹਿੰਦੂਤਵ ਦੇ ਨਾਮ ਤੇ, ਕਈ ਹੋਰ ਗੱਲਾਂ ਦੇ ਨਾਮ ਤੇ ਜਿਹੜੇ ਟੈਰਰ ਫੈਲਾ ਰਹੇ ਨੇ, ਵੰਡੀਆਂ ਪਾ ਰਹੇ ਨੇ, ਉਹਨਾਂ ਤੇ ਕੋਈ ਪਰਚੇ, ਕੋਈ ਸਜ਼ਾ ਨਹੀਂ ਹੋਈ। ਇਹਨਾਂ ਨੇ ਵੀ ਇਹ ਥੋੜ੍ਹੇ ਚਿਰ ਕਰਕੇ ਉਹਦੇ ਤੋਂ ਬਾਅਦ 'ਚ ਇਹ ਕੇਸ ਦਾ ਪਤਾ ਵੀ ਨਹੀਂ ਚੱਲਣਾ, ਕੋਈ ਕਾਰਵਾਈ ਨਹੀਂ ਹੋਣੀ। ਐਂ ਬੈਂਸ ਸਾਹਿਬ ਦਾ ਅੱਗੇ ਗੱਲ ਕਰੀਏ, ਬੈਂਸ ਸਾਹਿਬ ਤੇ ਅਕਾਲ ਤਖਤ ਦੇ ਜਥੇਦਾਰ ਜੀ ਦੇ ਵਿੱਚ ਹੋਈ ਵਾਰਤਾਲਾਪ ਦੇ ਵਿੱਚ, ਇਹ ਪੰਜਾਬੀਆਂ ਦੀ ਹਉਮੈ ਹੰਕਾਰ ਦਾ ਲੈਵਲ ਹੈ। ਜਿਹੜਾ ਵੀ ਬੰਦਾ ਜਿੱਥੇ ਬੈਠਾ ਉਹਨੂੰ ਕੋਈ ਗੱਲ ਕਹੇ, ਕੋਈ ਸੁਜੈਸ਼ਨ ਦਵੇ ਤਾਂ ਉਹਨੂੰ welcome ਨਹੀਂ ਕਰਦਾ, ਉਹਨੂੰ ਚੁੱਪ ਕਰਾਉਣ ਕੰਨੀ ਲੱਗ ਜਾਂਦਾ। ਆਪਣੀ ਈਗੋ ਐਡੀ ਵੱਡੀ ਹੋ ਗਈ ਸਿੱਖਾਂ ਦੀ ਵੀ ਆਪਾਂ ਈਗੋਇਸਟਿਕ ਬੰਦੇ ਹੋ ਗਏ। ਜੇ ਕੋਈ ਆਪਾਂ ਨੂੰ ਕਹਿੰਦਾ, ਆਪਾਂ ਕਹਿੰਦੇ ਹਾਂ ਮੈਨੂੰ ਟੋਕੋ ਨਾ। ਸਰਕਾਰਾਂ ਤਾਂ ਖਾਸ ਤੌਰ ਤੇ ਜੇ ਕੋਈ ਉਹਨਾਂ ਨੂੰ ਕਹਿੰਦਾ ਕੋਈ ਗੱਲ ਤਾਂ ਪਰਚੇ ਕਟਾਉਣ ਤੱਕ ਉਹਨਾਂ ਨੂੰ ਕਹਿ ਲਓ ਕਿ ਹਰੇਕ ਹੱਦ ਤੱਕ ਜਾਂਦੀ ਹੈ, ਤਾਂ ਜੋ ਉਹਨਾਂ ਦੀ ਜਿਹੜੀ ਕਮੀਆਂ ਨੇ ਉਹ ਕੋਈ ਉਹਨਾਂ ਨੂੰ ਦੱਸ ਨਾ ਸਕੇ। ਤੇ ਜਥੇਦਾਰ ਜੀ ਨੇ ਠੀਕ ਹੈ, ਆਪਣਾ ਨਹੀਂ ਕਿਸੇ ਦਾ ਵੀ ਫਰਜ਼ ਬਣਦਾ ਸਰਕਾਰਾਂ ਦਾ ਇੱਧਰ ਦਖਲ ਦੇਣ ਦਾ, ਇਹ ਧਰਮ ਦਾ ਮਾਮਲਾ ਹੈ, ਪਰ ਇਹੀ ਗੱਲ ਜੇ ਕੋਈ ਕਹਿੰਦਾ, ਸਿੱਖ ਕਹਿੰਦਾ ਤਾਂ welcome ਹੀ ਕਰਨੀ ਚਾਹੀਦੀ ਸੀ, ਬਜਾਏ ਉਹਨੂੰ ਸ਼ਟ ਅਪ ਕਾਲ ਦੇਣ ਦੇ। ਆਪਾਂ ਆਓ ਰਲ ਕੇ ਆਪਣੇ 'ਚ ਨਿਮਰਤਾ ਪ੍ਰੇਮ ਲਿਆਈਏ, ਤਾਂ ਜੋ ਗੁਰੂ ਦਾ ਦਿੱਤਾ ਹੋਇਆ ਜਿਹੜਾ ਸਿਧਾਂਤ ਹੈ ਉਹਦੇ ਤੇ ਆਪਾਂ ਖਰੇ ਉਤਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।